ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅਸੀਂ ਪੰਜਾਬੀ ਵਿਰਾਸਤ ਕਮੇਟੀ ਤੋਂ। ਹਾਂਜੀ, ਅਸੀਂ ਇੱਥੇ ਸਟਾਲ ਲਾਈ ਹੋਈ ਆ ਤੇ ਅਸੀਂ ਅ, ਪਹਿਲਾਂ ਗਰਮ ਅ, ਪੰਜਾਬੀ ਗੁਰਮੁਖੀ ਤੇ ਕੰਮ ਕਰਦੇ ਸੀਗੇ ਤੇ ਫਿਰ ਅਸੀਂ ਨਾਲ ਨਾਲ ਹੌਲੀ ਹੌਲੀ ਮਤਲਬ ਕੰਮ ਨੂੰ ਅੱਗੇ ਤੋਰਿਆ, ਮਤਲਬ ਕਿ ਨਾਲ ਫੁਲਕਾਰੀਆਂ, ਬਾਗ ਦਾ ਤੇ ਇਦਾਂ ਅਸੀਂ ਪੱਖੀਆਂ ਦਾ ਕੰਮ ਸ਼ੁਰੂ ਕੀਤਾ ਤੇ ਨਾਲ ਇਦਾਂ ਇੰਨੂ ਬਣਾਏ ਆ ਤੇ ਆਹ ਛਿੱਕੂ, ਇਸ ਤਰ੍ਹਾਂ ਅਸੀਂ ਨਾਲ ਹੋਰ ਕੰਮ ਨੂੰ ਵੀ ਜੋੜਿਆ ਤੇ ਆਹ ਫੋਟੋ ਫਰੇਮ ਆ। ਅਸੀਂ ਇਹ ਜਿਹੜਾ ਪੰਜਾਬੀ ਤੇ ਕੰਮ ਕਰ ਰਹੇ ਹਾਂ, ਮੇਨ ਸਾਡਾ ਕੰਮ ਆ ਪੰਜਾਬੀ ਗੁਰਮੁਖੀ ਦਾ ਕਰਕੇ ਅਸੀਂ ਆ ਮਤਲਬ ਕਿ ਕਢਾਈ ਕਰਕੇ ਇਹਨੂੰ ਮਤਲਬ ਕਿ ਫਰੇਮ ਬਣਾਇਆ। ਸਭ ਤੋਂ ਪਹਿਲਾਂ ਤਾਂ ਅਸੀਂ ਜੀ ਕੇਵੀਕੇ ਤੋਂ ਟ੍ਰੇਨਿੰਗ ਲਈ ਸੀਗੀ ਪੇਂਟਿੰਗ ਦੀ ਤੇ ਉਹ ਤੋਂ ਬਾਅਦ ਅਸੀਂ ਹੌਲੀ ਹੌਲੀ ਮਤਲਬ ਕਿ ਅ, ਨਾਲ ਕਢਾਈ ਦਾ ਕੰਮ ਸ਼ੁਰੂ ਕੀਤਾ। ਇਹ ਆਪਣਾ ਕੰਮ ਦੋ ਢਾਈ ਸਾਲ ਤੋਂ ਮਤਲਬ ਕਿ ਹੋਇਆ ਸ਼ੁਰੂ ਤੇ ਹੁਣ ਅਸੀਂ ਅ, ਲਗਾਤਾਰ ਅ, ਕ- ਘਰੇ ਬੈਠੇ ਹਾਂ, ਸਾਨੂੰ ਆਰਡਰ ਵੀ ਆ ਰਹੇ ਆ ਤੇ ਅਸੀਂ ਐਗਜੀਬਿਸ਼ਨ ਵੀ ਅਟੈਂਡ ਕਰ ਰਹੇ ਹਾਂ, ਮੇਲੇ ਵਗੈਰਾ। ਅਸੀਂ ਮਤਲਬ ਕਿ ਪਹਿਲਾਂ ਤਾਂ ਦੋ ਜਾਣੇ ਸੀ, ਹੌਲੀ ਹੌਲੀ ਜਦੋਂ ਸਾਡਾ ਕੰਮ ਵੱਧ ਗਿਆ ਦੀ ਡਿਮਾਂਡ ਵੱਧ ਗਈ ਅ, ਸਾਰੇ ਕੰਮ ਦੀ, ਫਿਰ ਅਸੀਂ ਨਾਲ ਹੌਲੀ ਹੌਲੀ ਪਿੰਡ ਚੋਂ ਆਪਣੀਆਂ ਭੈਣਾਂ ਨਾਲ ਰਲਾਈਆਂ ਤੇ ਅਸੀਂ ਟੋਟਲ ਦਸ ਬਾਰਾਂ ਜਾਣੇ ਹੈਗੇ ਆ ਜਿਹੜੇ ਕੰਮ ਕਰਦੀਆਂ ਇਕੱਠੀਆਂ ਭੈਣਾਂ। ਹਾਂਜੀ ਵੀਰੇ, ਅਸੀਂ ਹੁਣ ਅ, ਟੂਲ ਦੀਆਂ ਫੁਲਕਾਰੀਆਂ ਤੇ ਕੰਮ ਸ਼ੁਰੂ ਕੀਤਾ ਤੇ ਟੂਲ ਦੀਆਂ ਫੁਲਕਾਰੀਆਂ ਵਿਆਹ ਸ਼ਾਦੀ ਜਿਵੇਂ ਅ, ਕੁੜੀ ਦੇ ਨਹਾਈ ਧੋਈ ਤੇ ਵਿਆਹ ਦੇ ਸਮੇਂ ਮਤਲਬ ਕਿ ਦਿੱਤੀ ਜਾਂਦੀ ਹੈ ਨਹਾਈ ਧੋਈ ਦੇ ਵੇਲੇ, ਤੇ ਫਿਰ ਮਾਤਾ ਜਦੋਂ ਉਹਨਾਂ ਦੀ ਸ਼ਗਨ ਕਰਦੀ, ਕੋਈ ਵੀ ਕਾਰ ਵਿਹਾਰ ਕਰਦੀ, ਉਦੋਂ ਇਹ ਫੁਲਕਾਰੀ ਦਾ ਵਰਤੋਂ ਕੀਤੀ ਜਾਂਦੀ ਆ। ਤੇ ਵੈਸੇ ਵੀ ਇਹਨੂੰ ਇੱਕ ਸ਼ਗਨ ਵਜੋਂ ਵੀ ਮਤਲਬ ਕਿ ਅ, ਜਦੋਂ ਅ, ਬੇਟੀ ਨੂੰ ਕੋਈ ਆਪਾਂ ਦਾਜ ਵਗੈਰਾ ਦਿੰਦੇ ਆ, ਉਹਦੇ ਵਿੱਚ ਵੀ ਇਹ ਫੁਲਕਾਰੀ ਦਿੱਤੀ ਜਾਂਦੀ। ਅਸੀਂ ਜੀ ਇਹ ਸਾਰੀਆਂ ਫੁਲਕਾਰੀਆਂ ਪੱਟ ਦੀ ਰੀਲ ਦੇ ਨਾਲ ਤਿਆਰ ਕਰਦੇ ਆ ਤੇ ਬਾਕੀ ਇਹ ਫੁਲਕਾਰੀ ਤਿਆਰ ਕਰਨ ਨੂੰ ਜਾਂ ਬਾਗ ਤਿਆਰ ਕਰਨ ਨੂੰ ਜ਼ਿਆਦਾ ਸਮਾਂ ਲੱਗਦਾ। ਇਹ ਜਿਹੜੀ ਟੂਲ ਦੀ ਫੁਲਕਾਰੀ ਆ, ਇਹ ਜਲਦੀ ਜਿਵੇਂ ਪੰਜ ਸੱਤ ਦਿਨ ਦੇ ਵਿੱਚ ਤਿਆਰ ਹੋ ਜਾਂਦੀ ਆ। ਜ਼ਿਆਦਾਤਰ ਤਾਂ ਇਹ ਸਾਡੀਆਂ ਹੁਣ ਤੱਕ ਫੁਲਕਾਰੀਆਂ ਬਾਹਰ ਹੀ ਗਈਆਂ, ਜਿਵੇਂ ਇੰਗਲੈਂਡ ਤੀਆਂ ਦਾ ਫੰਕਸ਼ਨ ਸੀਗਾ, ਉੱਥੇ ਤੀਆਂ ਅਸੀਂ ਤੀਆਂ ਦੇ ਮੇਲੇ ਤੇ ਭੇਜੀਆਂ ਗਈਆਂ ਫੁਲਕਾਰੀਆਂ ਤੇ ਕੁਛ ਹੁਣ ਮਤਲਬ ਕਿ ਇੱਥੇ ਲੋਕਲ ਵੀ ਸਾਡੇ ਤੋਂ ਮਤਲਬ ਕਿ ਲੈ ਰਹੇ ਆ। ਫੁਲਕਾਰੀਆਂ ਤੋਂ ਬਿਨਾਂ ਅਸੀਂ ਜਿੱਦਾਂ ਬਾਗ ਆਰਡਰ ਤੇ ਰੈਡੀ ਕਰਦੇ ਆ ਵੀ ਕੋਈ ਵੀ ਭੈਣ ਆਪਣਾ ਡਿਜ਼ਾਈਨ ਦੇ ਕੇ ਸਾਡੇ ਤੋਂ ਬਾਗ ਆਰਡਰ ਤੇ ਰੈਡੀ ਕਰਵਾ ਸਕਦੀ ਆ, ਉਸੇ ਤਰ੍ਹਾਂ ਡਿਜ਼ਾਈਨ ਅਸੀਂ ਬਣਾ ਦਿੰਨੇ ਆਗੇ। ਪਰ ਇੰਨਾ ਵੀ ਬਾਗ ਤੇ ਥੋੜਾ ਤਿੰਨ ਚਾਰ ਮਹੀਨੇ ਦਾ ਸਾਨੂੰ ਟਾਈਮ ਚਾਹੀਦਾ ਹੁੰਦਾ ਤੇ ਉਹਦੇ ਨਾਲ ਨਾਲ ਆ ਜਿੱਦਾਂ ਜ਼ਿਆਦਾ ਡਿਮਾਂਡ ਫੋਟੋ ਫਰੇਮ ਦੀ ਜ਼ਿਆਦਾ ਹੈਗੀ ਆ, ਜਿੱਦਾਂ ਅਹ, ਕਿਸੇ ਨੇ ਵੀ ਸਨਮਾਨਿਤ ਅਹ, ਦੇ ਸਨਮਾਨ ਚਿੰਨ੍ਹ ਦੇਣਾ ਹੁੰਦਾ ਕਿਸੇ ਨੂੰ ਵੀ, ਉਹ ਇਦਾਂ ਦੇ ਫਰੇਮ ਆਪਦਾ ਸਲੋਗਨ ਕੋਈ ਵੀ ਚੀਜ਼ ਇਦਾਂ ਸਾਡੇ ਤੋਂ ਹੈਂਡ ਵਰਕ ਕਰਵਾ ਕੇ ਆਪਦੀ ਫਰੇਮ ਕਰਵਾ ਸਕਦੀ ਹੈ। ਹਾਂਜੀ ਵੀਰੇ, ਇਹ ਛਿੱਕੂ ਆ, ਇਹ ਪੰਨੀ ਤੇ ਤਿਆਰ ਹੁੰਦੇ ਆ। ਪੰਨੀ ਤੇ ਪੱਛਮ ਨੂੰ ਲਪੇਟ ਕੇ ਤੇ ਅਲੱਗ-ਅਲੱਗ ਡਿਜ਼ਾਈਨ ਦੇ ਨਾਲ ਅਲੱਗ-ਅਲੱਗ ਤਰ੍ਹਾਂ ਦੇ ਪੱਛਮ ਦਾ ਅ, ਰੰਗ ਪਾ ਕੇ ਤਿਆਰ ਕੀਤੇ ਜਾਂਦੇ ਆ। ਛਿੱਕੂ ਟੋਕਰੀ ਵੀ ਕਹਿ ਦਿੰਦੇ ਆ ਇਹਨੂੰ ਜ਼ਿਆਦਾਤਰ। ਵੈਸੇ ਇਹਦਾ ਅਸਲ ਨਾਂ ਜਿਹੜਾ ਵਿਰਾਸਤੀ ਨਾਂ ਉਹ ਛਿੱਕੂ ਹੀ ਆ। ਹਾਂਜੀ, ਇਹ ਇੰਨੂ ਆ ਤੇ ਇਹ ਪਹਿਲਾਂ ਇਹ ਸਮੇਂ ਦੇ ਵਿੱਚ ਤਾਂ ਵੀ ਦੂਰ ਤੋਂ ਪਾਣੀ ਜਿੱਦਾਂ ਨਾ ਢੋਂਦੇ ਸੀਗੇ ਤੇ ਉਦਾਂ ਤੋੜੇ ਦੇ ਨੀਚੇ ਇੰਨੂ ਰੱਖਦੇ ਸੀਗੇ ਤੇ ਅਹ, ਘਰ ਦੇ ਜਿਵੇਂ ਸੱਜ ਵਿਆਹੀ ਨੂੰ ਮਤਲਬ ਕਿ ਇੰਨੂ ਇਸ ਤਰ੍ਹਾਂ ਵਧੀਆ ਰੰਗਦਾਰ ਹਨਾ ਫ- ਫੁੱਲਾਂ ਵਾਲਾ ਇੰਨੂ ਬਣਾ ਕੇ ਦਿੰਦੇ ਸੀਗੇ। ਪਰ ਇਹ ਹੁਣ ਅਸਲ 'ਚ ਉਹ ਚੀਜ਼ਾਂ ਤਾਂ ਲੋਪ ਹੋ ਰਹੀਆਂ ਤੇ ਹੁਣ ਇਹ ਜਾਗੋ ਦੇ ਸਮੇਂ ਹੀ ਕੰਮ ਆਉਂਦਾ ਵਾ। ਜਾਗੋ ਦੇ ਸਮੇਂ ਜਾਗੋ ਚੱਕਣ ਦੇ ਟਾਈਮ ਇਹ ਇੰਨੂ ਦੀ ਵਰਤੋਂ ਕੀਤੀ।
ਬੇਸ਼ੱਕ ਏਸੀ ਦਾ ਯੁੱਗ ਆ ਗਿਆ, ਪਰ ਇਹਨਾਂ ਚੀਜ਼ਾਂ ਨੂੰ ਮਤਲਬ ਕਿ ਜਿਵੇਂ ਅੱਜ ਕੱਲ ਸਾਰੇ ਆਪਣੇ ਨਿਆਣਿਆਂ ਨੂੰ ਹਨਾ ਚਾਹੁੰਦੇ ਆ ਵੀ ਵਿਰਾਸਤ ਦੇ ਨਾਲ ਜੋੜਿਆ ਜਾਵੇ, ਜਿੱਥੇ ਵੀ ਉਹ ਭੁੱਲਦੇ ਜਾ ਰਹੇ ਆ, ਇਸ ਕਰਕੇ ਉਹ ਇੱਕ ਸ਼ੋਅ ਪੀਸ ਦੀ ਤਰ੍ਹਾਂ ਇਹ ਚੀਜ਼ ਨੂੰ ਲਿਜਾ ਰਹੇ ਆ ਸਾਡੇ ਤੋਂ, ਜਾਂ ਜਿੱਦਾਂ ਕੋਈ ਵੀ ਵਿਰਾਸਤੀ ਮੇਲੇ ਹੁੰਦੇ ਆ, ਉਹ ਸਾਡੇ ਤੋਂ ਇਹ ਚੀਜ਼ਾਂ ਮੰਗਵਾਉਂਦੇ ਆ। ਹਮ ਤਾਂ ਵੀਰੇ ਸਾਨੂੰ ਬਹੁਤ ਖੁਸ਼ੀ ਆ, ਅਸੀਂ ਪੰਜਾਬੀ ਗੁਰਮੁਖੀ ਤੇ ਕੰਮ ਕਰਦੇ ਆ। ਅਸੀਂ ਆਪ ਪੰਜਾਬ ਦੇ ਰਹਿਣ ਵਾਲੇ ਆ ਤੇ ਪੰਜਾਬੀ ਨੂੰ ਅਸੀਂ ਪਹਿਲ ਦਿੰਨੇ ਆ। ਤੇ ਦੂਜੀ ਗੱਲ ਆ ਵੀਰੇ ਵੀ ਲੋਕਾਂ ਨੂੰ ਅਸੀਂ ਇਹੀ ਕਹਿੰਦੇ ਆ ਵੀ ਜੋੜਨਾ ਚਾਹੀਦਾ ਪੰਜਾਬੀ ਦੇ ਨਾਲ, ਪਰ ਪੰਜਾਬ ਦੇ ਵਿੱਚ ਫੇਰ ਵੀ ਸਾਨੂੰ ਬਹੁਤਾ ਰਿਸਪੌਂਸ ਨਹੀਂ ਮਿਲ ਰਿਹਾ। ਜਿੱਦੇ ਸਾਡਾ ਭੈਣ ਭਰਾ ਜਿਵੇਂ ਅਮਰੀਕਾ ਬੈਠੇ ਆ, ਇੰਗਲੈਂਡ, ਉਹ ਸਾਡਾ ਬਹੁਤ ਸਾਥ ਦੇ ਰਹੇ ਆ। ਹੁਣ ਇਹਦਾ ਲੋਕਾਂ ਦੀ ਆਪਦੀ ਮਾਨਸਿਕਤਾ ਵੀ ਉਹਨਾਂ ਨੂੰ ਚਾਹੀਦਾ ਵੀ ਸਾਥ ਦੇਣਾ, ਅਸੀਂ ਤਾਂ ਇਹੀ ਕਵਾਂਗੇ, ਪਰ ਫੇਰ ਵੀ ਕੋਈ ਇੱਥੇ ਜ਼ਿਆਦਾ ਇਹਨਾਂ ਚੀਜ਼ਾਂ ਨੂੰ ਕੋਈ ਜ਼ਿਆਦਾ ਸਾਥ ਨਹੀਂ ਦੇ ਰਿਹਾ। ਜਿੰਨੇ ਇਹ ਚੀਜ਼ ਤੋਂ ਦੂਰ ਬੈਠੇ ਆ ਬਾਹਰ, ਜਿਵੇਂ ਆਊਟ ਆਫ ਸਟੇਟ ਆ ਜਾਂ ਆਊਟ ਆਫ ਕੰਟਰੀ ਬੈਠੇ ਆ, ਉਹ ਸਾਡਾ ਪੂਰਾ ਸਹਿਯੋਗ ਦੇ ਨਹੀਂ ਸਾਰੇ। ਪਹਿਲੀ ਗੱਲ ਤਾਂ ਜਦੋਂ ਆਉਂਦੇ ਆ ਲੋਕ ਕਹਿਣਗੇ ਊੜਾ ਆੜਾ ਜਾਂ ਮਾਤਾਵਾਂ ਆਉਂਦੀਆਂ, ਉਹ ਸਾਡੇ ਵੇਲੇ ਦੇ ਬਹੁਤ ਝੋਲੇ ਪਏ ਆ ਸਾਡੇ ਕੋਲੇ ਪੇਟੀਆਂ ਦੇ ਵਿੱਚ, ਇਹਨਾਂ ਨੂੰ ਹੁਣ ਕੌਣ ਪੁੱਛਦਾ, ਉਹ ਇਹੀ ਗੱਲਾਂ ਕਹਿ ਦਿੰਦੇ ਆ। ਪਰ ਇਹਨਾਂ ਚੀਜ਼ਾਂ ਦੀ ਜਿਨ੍ਹਾਂ ਨੂੰ ਇਹ ਕੀਮਤ ਦਾ ਪਤਾ, ਹੁਣੇ ਹੁਣੇ ਸਾਨੂੰ ਆ ਮੇਲੇ ਦੇ ਵਿੱਚ ਵੀ ਕਾਫੀ ਫੋਨ ਆਏ ਆ, ਪਰ ਉਹ ਸ਼ਹਿਰੀਆਂ ਦੇ ਫੋਨ ਆਏ ਜ਼ਿਆਦਾ, ਪਿੰਡਾਂ ਵਾਲੇ ਕਦਰ ਨਹੀਂ ਕਰਦੇ, ਸ਼ਹਿਰੀ ਜ਼ਿਆਦਾ ਕਦਰ ਕਰ ਰਹੇ ਆ ਚੀਜ਼ਾਂ ਦੀ। ਵੀਰੇ ਕੁਛ ਕੁ ਤਾਂ ਮੋੜਾ ਪਿਆ ਗਾ ਤੇ ਪਰ ਫੇਰ ਵੀ ਅਸੀਂ ਆਪਦੇ ਵੱਲੋਂ ਕੋਸ਼ਿਸ਼ ਕਰ ਰਹੇ ਆ।
ਹੂੰ।
ਸਾਡੀ ਇਹ ਛੋਟੀ ਜਿਹੀ ਕੋਸ਼ਿਸ਼ ਆ। ਇੱਕ ਅਸੀਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ ਵੀ ਅਸੀਂ ਸਾਡੇ ਸਕੂਲਾਂ ਦੇ ਵਿੱਚ ਜਿਹੜੀ ਇੰਗਲਿਸ਼ ਹੀ ਬੋਲੀ ਜਾਂਦੀ ਆ। ਮੇਰਾ ਬੇਟਾ ਖੁਦ ਇੱਕ ਸਕੂਲ ਦੇ ਵਿੱਚ, ਕਨਵੈਂਟ ਸਕੂਲ ਦੇ ਵਿੱਚ ਪੜ੍ਹਦਾ, ਤੇ ਉੱਥੇ ਜਿੱਥੇ ਕਿ ਫਾਈਨ ਲੱਗਦਾ ਸੀਗਾ ਵੀ ਪੰਜਾ ਇੰਗਲਿਸ਼ ਬੋਲਣ ਤੇ, ਪੰਜਾਬੀ ਬੋਲਣ ਤੇ, ਤੇ ਉੱਥੇ ਅਸੀਂ ਐਗਜੀਬਿਸ਼ਨ ਲਾਈ ਆ, ਤੇ ਉਹ ਮੈਡਮ ਪ੍ਰਿੰਸੀਪਲ ਨੇ ਖੁਦ ਸਾਡੇ ਤੋਂ ਆ ਇੱਕ ਫਰੇਮ ਲੈ ਕੇ ਆਪਦੇ ਆਫਿਸ ਦੇ ਵਿੱਚ ਲਾਇਆ ਹੈਗਾ। ਉਹ ਸਾਡੇ ਲਈ ਬਹੁਤ ਵੱਡੀ ਇੱਕ ਪ੍ਰਾਪਤੀ ਆ ਵੀ ਅਸੀਂ ਉੱਥੇ ਇੱਕ ਇਹੋ ਜਿਹੇ ਸਕੂਲ ਦੇ ਵਿੱਚ ਅਸੀਂ ਆਪਦਾ ਇਹ ਪੰਜਾਬੀ ਬੋਲੋ, ਪੰਜਾਬੀ ਪੜ੍ਹੋ, ਪੰਜਾਬੀ ਲਿਖੋ, ਪੰਜਾਬੀ ਬਣੋ, ਇੱਕ ਅਸੀਂ ਉੱਥੇ ਇੱਕ ਸੁਨੇਹਾ ਦਿੱਤਾ ਵੀ ਪੰਜਾਬੀ ਦੇ ਨਾਲ ਜੁੜੋ।
ਜੀ।
ਨਹੀਂ ਵੀਰੇ, ਅਸੀਂ ਉਹਨਾਂ ਨੂੰ ਪਛਾਣ ਕਰਾਉਣੇ ਆ ਵੀ ਆਹ ਜਿਵੇਂ ਹੈਗਾ ਆਹ ਝੋਲਾ, ਇਹ ਹੈਂਡ ਵਰਕ ਆ। ਅਸੀਂ ਇਹ ਚੀਜ਼ ਉਹਨਾਂ ਨੂੰ ਦੱਸ ਦੱਸਦੇ ਆ।
ਹਾਂਜੀ।
ਆਹ ਜਿਵੇਂ ਮਸ਼ੀਨੀ ਪਿਆ ਨਾਲ, ਉਹਨਾਂ ਨੂੰ ਇਹ ਫਰਕ ਸਮਝਾ ਕੇ ਵੀ ਇਹ ਹੱਥ ਦਾ ਬਣਿਆ ਤਾਂ ਕਿੰਨਾ ਟਾਈਮ ਲੱਗਦਾ, ਮਸ਼ੀਨੀ ਬਣਨ ਤੇ ਕਿੰਨਾ ਟਾਈਮ ਲੱਗਦਾ, ਅਸੀਂ ਦੱਸ ਕੇ, ਤੇ ਬਾਕੀ ਕੱਪੜੇ ਦਾ ਅਸੀਂ ਦੱਸ ਕੇ ਵੀ ਇਹ ਕੱਪੜਾ ਖੱਦਰ ਆ ਜਾਂ ਦਸੂਤੀ ਆ, ਉਹ ਉਹਨਾਂ ਨੂੰ ਸਮਝਾ ਕੇ ਫਿਰ ਉਹ ਮੰਨ ਜਾਂਦੇ ਆ। ਤੇ ਕਈ ਭੈਣ ਭਰਾ ਤਾਂ ਉਹ ਮਤਲਬ ਕਿ ਲੈ ਕੇ ਵੀ ਜਾਂਦੇ ਆ। ਅੰਦਾਜ਼ਾ ਮੇਰਾ ਦਸ ਕੁ ਹਜ਼ਾਰ, ਬਾਰਾਂ ਹਜ਼ਾਰ, ਵੈਸੇ ਇੰਨੀ ਕੁ ਆਮਦਨ ਹੁੰਦੀ ਹੈ ਫਿਲਹਾਲ ਤਾਂ। ਜੇ ਅਸੀਂ ਬਾਹਰ ਦੀ ਗੱਲ ਕਰੀਏ, ਉੱਥੋਂ ਸਾਨੂੰ ਸਾਡੀ ਉਮੀਦ ਤੋਂ ਵੱਧ ਸਾਨੂੰ ਉਹ ਖੁਸ਼ ਹੋ ਕੇ ਆਪ ਵੀ ਮਤਲਬ ਕਿ ਸਾਨੂੰ ਮੂੰਹੋਂ ਮੰਗੇ ਸਾਡੀ ਕੀਮਤ ਦਿੰਦੇ ਇਹਨਾਂ ਚੀਜ਼ਾਂ ਦੀ। ਇੱਥੇ ਨਹੀਂ ਸਾਡੀ ਜ਼ਿਆਦਾ ਮਤਲਬ ਕਿ ਹੋ ਰਹੀ ਪੰਜਾਬ ਦੇ ਵਿੱਚ।
ਜੀ। ਠੀਕ ਹੈ, ਬਸ।